NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਪਿੰਡ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਸੁਆਣੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਨਗਰ ਪੰਚਾਇਤ ਮੁਹੰਮਦਗੜ੍ਹ ਵੱਲੋਂ ਸਰਪੰਚ ਜਰਨੈਲ ਕੌਰ, ਹਰਪਾਲ ਸਿੰਘ, ਮੈਂਬਰ ਮਨਜੀਤ ਕੌਰ, ਬੇਬੀ ਬਲਜੀਤ ਕੌਰ, ਬਲਵੰਤ ਸਿੰਘ, ਸੁਖਵੀਰ ਸਿੰਘ ਢਿੱਲੋਂ, ਹਰਦੇਵ ਸਿੰਘ ਗੁੱਡੂ, ਆਪ ਆਗੂ ਬਲਵਿੰਦਰ ਸਿੰਘ ਜਵੰਦਾ ਦੀ ਸਰਪ੍ਰਸਤੀ ਹੇਠ ਮਨਾਇਆ ਗਿਆ, ਜਿੱਥੇ ਕਿ ਸੁਆਣੀਆਂ ਵੱਲੋਂ ਖੂਬ ਗਿੱਧਾ ਪਾ ਕੇ ਮਨੋਰੰਜਨ ਕੀਤਾ ਗਿਆ। ਇਸ ਸਮੇਂ ਪੀਂਘਾਂ ਵੀ ਝੂਟੀਆਂ ਗਈਆਂ। ਵਿਸ਼ੇਸ਼ ਤੌਰ ਤੇ ਐਮਐਲਏ ਸਰਦਾਰ ਜਸਵੰਤ ਸਿੰਘ ਗੱਜਣਵਾਲ ਅਤੇ ਹਮਸਫਰ ਇਸ ਤੀਆਂ ਦੇ ਤਿਉਹਾਰ ਦੇ ਵਿੱਚ ਆਪਣੀ ਹਾਜ਼ਰੀ ਲਵਾ ਗਏ, ਜਿਨ੍ਹਾਂ ਨੂੰ ਸੁਆਣੀਆਂ ਵੱਲੋਂ ਫੁਲਕਾਰੀ ਦੇ ਕੇ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਮੁਹੰਮਦਗੜ੍ਹ ਦੇ ਵਿੱਚੋਂ, ਜਿੱਥੇ ਕਿ ਹਰ ਸਾਲ ਤੀਆਂ ਦਾ ਤਿਉਹਾਰ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਦੇਖਦੇ ਰਹੋ ਚੈਨਲ NEWS 28 TV Punjab. ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਕਰਕੇ ਗੇੜਾ ਦੇ ਦੇ ਨੀ ਪਿਆਰੇ, ਲੰਬੀ ਬਾਂਹ ਕਰਕੇ ਗੇੜਾ ਦੇ ਦੇ ਨੀ ਪਿਆਰੇ, ਲੰਬੀ ਬਾਂਹ ਕਰਕੇ। ਕਦੇ ਹੱਸ ਕੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ। ਤਿੰਨੇ ਡੰਗਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਚੁੱਪ ਕਰਕੇ, ਨੀ ਲੋਕ ਤਾਂ ਕਹਿੰਦੇ ਮਰ। ਮੈਂ ਦੇਖਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ। ਸਾਧੂ ਦੀ ਸੂਏ ਦੀ ਜਾਵੇ ਪੱਟਦੀ, ਓ ਵੀਰ ਮੇਰਾ ਗੂੜੀਓ, ਸਾਧੂ ਦੀ ਸੂਏ ਦੀ ਜਾਵੇ ਪੱਟਦੀ, ਓ ਵੀਰ ਮੇਰਾ ਗੂੜੀਓ, ਸਾਧੂ ਦੀ ਸੂਏ ਦੀ ਜਾਵੇ ਪੱਟਦੀ, ਓ ਵੀਰ ਮੇਰਾ ਗੂੜੀਓ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ
ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਸੌਣ ਦੀ ਮੈਂ ਵੰਡਾਂ ਸੀਰਨੀ,
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਵੇ ਨਾ ਕੂਣੀ ਵੇ ਯਾਰ ਵੀਰਾ ਵੇ ਕੁੜੀਆਂ ਦਾ ਕੋਈ ਦਿਲਦਾਰ, ਵੀਰਾ ਵੇ ਕੁੜੀਆਂ ਦਾ ਕੋਈ ਦਿਲਦਾਰ, ਵੀਰਾ ਵੇ ਨਾ ਕੂਣੀ ਵੇ ਚਾਚਾ ਕੁੜੀਆਂ ਦਾ ਕੋਈ ਦਿਲਦਾਰ, ਤਮਾਸ਼ਾ ਵੇ ਕੁੜੀਆਂ ਦਾ ਕੋਈ ਦਿਲਦਾਰ, ਤਮਾਸ਼ਾ ਵੇ ਕੁੜੀਆਂ ਦਾ ਕੋਈ ਦਿਲਦਾਰ।
ਕਰਕੇ ਗੇੜਾ ਦੇ ਦੇ ਨੀ ਪਿਆਰੇ, ਲੰਬੀ ਬਾਂਹ ਕਰਕੇ ਗੇੜਾ ਦੇ ਦੇ ਨੀ ਪਿਆਰੇ, ਲੰਬੀ ਬਾਂਹ ਕਰਕੇ।
ਕਦੇ ਹੱਸਦੇ ਮਨਾ
ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ। ਤਿੰਨੇ ਡਗਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਟੁੱਕ ਤੇ ਕਰਕੇ, ਨੀ ਲੋਕ ਤਾਂ ਕਹਿੰਦੇ ਮਰ। ਮੈਂ ਦੇਖਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਤੇ ਤੁਰ ਕੇ ਫੁੱਲ ਵੇ ਗੁਲਾਬ ਦਿਆ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਵੇ ਨਾ ਕੂਣੀ ਵੇ ਯਾਰ ਵੀਰਾ ਵੇ ਕੁੜੀਆਂ ਦਾ ਕੋਈ ਦਿਲਦਾਰ, ਵੀਰਾ ਵੇ ਕੁੜੀਆਂ ਦਾ ਕੋਈ ਦਿਲਦਾਰ, ਵੀਰਾ ਵੇ ਨਾ ਕੂਣੀ ਵੇ ਚਾਚਾ ਕੁੜੀਆਂ ਦਾ ਕੋਈ ਦਿਲਦਾਰ, ਤਮਾਸ਼ਾ ਵੇ ਕੁੜੀਆਂ ਦਾ ਕੋਈ ਦਿਲਦਾਰ, ਤਮਾਸ਼ਾ ਵੇ ਕੁੜੀਆਂ ਦਾ ਕੋਈ ਦਿਲਦਾਰ।
ਦੇ ਮੋਬਾਈਲ ਥੱਲੇ ਰੱਖ ਭਾਈ।
ਆਜੋ ਸਾਰੇ ਨਾਲ ਹੀ ਆਜੋ ਫਿਰ ਫੋਟੋ। ਇੱਧਰ। ਆਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਖੁਸ਼ੀਆਂ ਲੈ ਆਈਂ ਬਾਬਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ
ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ। ਸੌਣ ਆ ਗਿਆ ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਵੱਡੇ ਵੀਰ। ਸੌਣ ਆ ਗਿਆ ਤੀਆਂ ਦੇ ਦਿਨ, ਭੇਜੀਂ ਮਾਏ ਵੱਡੇ ਵੀਰ ਨੂੰ, ਸਾਉਣ ਤੀਆਂ ਦੇ ਦਿਨ ਨੇੜੇ।
ਮਾਏ ਵੱਡੇ ਵੀਰ ਨੂੰ।
ਹੁਣ ਪਿੰਡ ਮੁਹੰਮਦਗੜ੍ਹ ਪਹੁੰਚੇ ਹੋ, ਸਾਉਣ ਦੀਆਂ ਜਿਹੜੇ ਤੀਆਂ ਦਾ ਤਿਉਹਾਰ ਸੁਆਣੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਨਗਰ ਮੁਹੰਮਦਗੜ੍ਹ ਦੀਆਂ ਸਾਰੀਆਂ ਮੇਰੀਆਂ ਬਜ਼ੁਰਗ ਮਾਤਾਵਾਂ, ਮੇਰੀਆਂ ਭੈਣਾਂ ਤੇ ਮੇਰੀਆਂ ਬੱਚੀਆਂ ਤੇ ਛੋਟੇ ਬੱਚੇ, ਸਾਰਿਆਂ ਨੂੰ ਇਸ ਤੀਆਂ ਦੇ ਤਿਉਹਾਰ ਤੇ ਬਹੁਤ ਬਹੁਤ ਮੁਬਾਰਕਬਾਦ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਨੂੰ ਇਦਾਂ ਪਿੰਡਾਂ ਦੇ ਵਿੱਚ ਬੁਲਾਉਂਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਆ ਕੇ ਜਦੋਂ ਆਪਾਂ ਇਦਾਂ ਦੀਆਂ ਰੂਹਾਂ ਦੇ ਦਰਸ਼ਨ ਕਰਦੇ ਆ ਨਾ, ਤਾਂ ਵੈਸੇ ਹੀ ਮਨ ਨੂੰ ਸਕੂਨ ਮਿਲਦਾ। ਤੇ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਰੰਗਲਾ ਫੇਰ ਬਣਾਤਾ। ਤੀਆਂ ਲੱਗਦੀਆਂ ਨੇ, ਤੀਆਂ ਦੇ ਵਿੱਚ ਧੀਆਂ ਆ ਕੇ ਮਿਲਦੀਆਂ ਨੇ ਤੇ ਮਿਲ ਕੇ ਆਪਣੇ ਮਨ ਦੇ ਬਲਬਲੇ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਬੋਲੀਆਂ ਦੇ ਰਾਹੀਂ ਇੱਕ ਦੂਜੇ ਨਾਲ ਸਾਂਝੀਆਂ ਕਰਦੀਆਂ ਨੇ ਤੇ ਚਿਰਾਂ ਤੋਂ ਵਿਛੜੀਆਂ ਸਹੇਲੀਆਂ ਮਿਲਦੀਆਂ ਨੇ ਤੇ ਭੈਣਾਂ ਮਿਲਦੀਆਂ ਨੇ। ਬਹੁਤ ਵਧੀਆ ਲੱਗਦਾ ਆ ਕੇ ਮੈਨੂੰ ਇਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਆ ਕੇ, ਤਾਂ ਕਿ ਆਪਣਾ ਸੱਭਿਆਚਾਰ ਨੂੰ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੇ ਇੱਥੇ ਦਿਖਾ ਦਿੱਤਾ, ਮਤਲਬ ਸਾਰਿਆਂ ਨੇ ਵੀ ਪੰਜਾਬੀ ਸੱਭਿਆਚਾਰ ਆਪਣਾ ਜਿਹੜਾ ਵਿਰਸਾ ਇਹ ਬਹੁਤ ਮਹਾਨ ਹੈ, ਇਹਨੂੰ ਕਾਇਮ ਰੱਖਿਆ ਮੁਹੰਮਦਗੜ੍ਹ ਦੀ ਸੰਗਤ ਨੇ।
ਕਿੰਨੇ ਕੁ ਜਿਹੜੇ ਤੁਸੀਂ ਅੱਜ ਹੈਗੇ ਤੀਆਂ ਦੇ ਤਿਉਹਾਰ ਅਟੈਂਡ ਕਰਕੇ ਇੱਥੇ ਜਿਹੜੇ ਇੱਥੇ ਪਹੁੰਚੇ, ਮੇਰੇ ਖਿਆਲ ਲੇਟ ਹੀ ਹੋ ਘੰਟਾ ਕੁ ਤੁਸੀਂ।
ਹਾਂਜੀ ਹਾਂ, ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਕਿਉਂਕਿ ਜਦੋਂ ਕਿਤੇ ਚਲੇ ਜਾਈਦਾ ਨਾ ਤਾਂ ਫਿਰ ਉੱਥੋਂ ਆਉਣ ਨੂੰ ਵੀ ਨਹੀਂ ਦਿਲ ਕਰਦਾ। ਥੋੜਾ ਜਿਹਾ ਪਿਆਰ ਹੀ ਸੰਗਤ ਦਾ ਜਿਵੇਂ ਤੁਹਾਡਾ ਇੰਨਾ ਹੁੰਦਾ। ਮੇਰੀ ਇਹ ਚੌਥੀ ਜਗ੍ਹਾ ਅੱਜ, ਕਿਉਂਕਿ ਪਹਿਲਾਂ ਮੈਂ ਸਰੌਦ ਸੀਗੀ, ਉਸ ਤੋਂ ਬਾਅਦ ਪਿੰਡ ਫਲੌਂਡ ਕਲਾਂ ਸੀਗਾ ਤੇ ਫਿਰ ਨਾਲ ਹੀ ਪਿੰਡ ਤੁਹਾਡਾ ਦਲੇਰਗੜ੍ਹ ਹੈ, ਹੁਣ ਤੁਹਾਡਾ ਪਿੰਡ ਆ ਤੇ ਇਸ ਤੋਂ ਬਾਅਦ ਲਾਸਟ ਪਿੰਡ ਸੰਗਾਲਾ। ਰੋਜ਼ ਇਦਾਂ ਕਈ ਪਿੰਡਾਂ ਦੇ ਵਿੱਚ ਜਾਣਾ ਪੈਂਦਾ। ਵਧੀਆ ਲੱਗਦਾ ਜਦੋਂ ਪੰਜਾਬ ਦੁਬਾਰਾ ਫੇਰ ਪੰਜਾਬ ਦੇ ਵਿੱਚ ਉਹੀ ਮੇਲੇ ਨੇ ਜਿਹੜੇ ਤੀਆਂ ਵਰਗੇ ਨੇ ਜਿਹੜੇ ਲੱਗਣ ਲੱਗ ਗਏ ਤੇ ਜਿਹੜੀਆਂ ਬੀਬੀਆਂ ਭੈਣਾਂ ਨੇ ਮੁੜ ਕੇ ਆਪਣੇ ਬੱਚਿਆਂ ਦੇ ਵਿੱਚ ਉੱਦਾਂ ਦਾ ਵਿਰਸਾ ਪੈਦਾ ਕਰਨਗੀਆਂ ਇਹਨਾਂ ਮੇਲਿਆਂ ਦੇ ਵਿੱਚ, ਜਿਹੜਾ ਸਾਰੇ ਭੁੱਲ ਚੁੱਕੇ ਸੀਗੇ।
ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਵੀ ਸਰਕਾਰਾਂ ਪਹਿਲਾਂ ਬਹੁਤ ਆਈਆਂ ਨੇ, ਸਰਕਾਰਾਂ ਗਈਆਂ ਹੈਗੀਆਂ ਨੇਗੀਆਂ, ਚਾਹੇ ਗੱਜਣਮਾਜਰਾ ਸਾਹਿਬ ਨੂੰ ਲੈ ਕੇ ਲੈ ਲਓ, ਚਾਹੇ ਤੁਹਾਨੂੰ ਲੈ ਕੇ ਲੈ ਲਓ, ਜਦੋਂ ਵੀ ਦੇਖਦੇ ਆ ਤੁਸੀਂ ਅਕਸਰ ਪਬਲਿਕ ਦੇ ਵਿੱਚ ਵਿਚਰਦੇ ਮਿਲਦੇ ਹੋ, ਚਾਹੇ ਦੁੱਖ ਆ ਚਾਹੇ ਸੁੱਖ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਕਿਉਂਕਿ ਸਾਡੇ ਪਰਿਵਾਰ ਦਾ ਹੀ ਇੱਕ ਨੇਚਰ ਆ, ਕਿਉਂਕਿ 30-32 ਸਾਲਾਂ ਤੋਂ ਪਹਿਲਾਂ ਇੱਕ ਵਿੱਦਿਆ ਦੇ ਮੰਦਰ ਚਲਾ ਰਹੇ ਹਾਂ ਅਸੀਂ ਦੋ, ਹਰ ਇੱਕ ਦੇ ਦੁੱਖ ਸੁੱਖ ਦੇ ਸਾਂਝੀ ਹੋਣਾ, ਕਿਉਂਕਿ ਅਸੀਂ ਆਪਣੀ ਉਹ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ। ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਉਂਕਿ ਦੁੱਖ ਸੁੱਖ ਦੀ ਸਾਂਝ ਹੈ ਜਿਹੜੀ ਸਾਡੀ ਸਾਰੇ ਹਲਕੇ ਦੇ ਨਾਲ ਆਪਣੀ ਸਾਂਝ ਆ। ਅਸੀਂ ਹਮੇਸ਼ਾ ਹੀ ਗੁਰਬਾਣੀ ਦੇ ਉਹਨਾਂ ਸ਼ਬਦਾਂ ਤੇ ਚੱਲਦੇ ਹਾਂ ਵੀ ਐਸਾ ਕੰਮ ਮੂਲ ਨਾ ਕੀਚੇ ਜਿੱਥੋਂ ਅੰਤ ਪਛਤਾਈਐ। ਐਦਾਂ ਦੇ ਕੰਮ ਕਿਉਂਕਿ ਸੰਗਤ ਤੋਂ ਮਿਲ ਕੇ ਹੀ ਆਪਾਂ ਨੂੰ ਮਿਲਦੇ ਨੇ, ਕਿਉਂਕਿ ਮਨ ਦੇ ਵਿੱਚ ਹਮੇਸ਼ਾ ਸੇਵਾ ਦੀ ਭਾਵਨਾ ਹੀ ਰਹਿੰਦੀ ਆ। ਹਮੇਸ਼ਾ ਤਤਪਰ ਰਹਿੰਦੇ ਆ ਵੀ ਜਿੱਥੇ ਵੀ ਕਿਤੇ ਸਾਨੂੰ ਕੋਈ ਬੁਲਾਵੇ, ਅਸੀਂ ਜ਼ਰੂਰ ਉਹਨਾਂ ਦੇ ਕੰਮ ਆ ਸਕੀਏ।
ਦੇਖਣ ਦੇ ਵਿੱਚ ਆਇਆ ਕਿ ਤੁਸੀਂ ਬਹੁਤ ਵੱਡਾ ਵਿੱਦਿਅਕ ਅਦਾਰਾ ਵੀ ਚਲਾ ਰਹੇ ਹੋ। ਪਹਿਲਾਂ ਵਿੱਦਿਅਕ ਅਦਾਰੇ ਵਿੱਚ ਹਾਜ਼ਰੀ ਲਾਉਂਦੇ ਹੋ, ਉਸ ਤੋਂ ਬਾਅਦ ਸੰਗਤਾਂ 'ਚ ਵਿਚਰਦੇ ਹੋ, ਥਕਾਵਟ ਨਹੀਂ ਹੁੰਦੀ?
ਨਹੀਂ ਜੀ, ਬਿਲਕੁਲ ਨਹੀਂ। ਇਹ ਉਸ ਵਾਹਿਗੁਰੂ ਦੀ ਮਿਹਰ ਹੈ ਜਾਂ ਆਪਣੀ ਸੰਗਤ ਦਾ ਪਿਆਰ ਤੇ ਮੋਹ ਮੁਹੱਬਤ ਹੀ ਇੰਨੀ ਆ ਵੀ ਥਕਾਵਟ ਹੁੰਦੀ ਨਹੀਂ। ਵਾਹਿਗੁਰੂ ਨੇ ਮਤਲਬ ਇੰਨਾ ਸਟੈਮਿਨਾ ਭਰ ਦਿੱਤਾ ਵੀ ਪਹਿਲਾਂ ਮੈਂ 3 ਵਜੇ ਤੱਕ ਸਾਰਾ ਸਕੂਲ ਸੰਭਾਲਣਾ, ਉਸ ਤੋਂ ਬਾਅਦ ਜਿੱਥੇ ਕਿਤੇ ਵੀ ਮੈਨੂੰ ਬੁਲਾਉਂਦੇ ਨੇ ਤਾਂ ਮੈਂ ਜ਼ਰੂਰ ਜਾਂਦੀ ਹਾਂ, ਕਿਉਂਕਿ ਇਹਨਾਂ ਦਾ ਮਾਣ, ਇਹਨਾਂ ਦਾ ਪਿਆਰ, ਇਸ ਸੰਗਤ ਦਾ ਮੁਹੱਬਤ ਹੀ ਇੰਨੀ ਆ ਵੀ ਉਹ ਆਪਣੇ ਆਪ ਖਿੱਚੀ ਲਈ ਆਉਂਦੀ ਆ। ਥਕਾਵਟ ਤਾਂ ਨੇੜੇ ਤੇੜੇ ਨਹੀਂ ਆਉਂਦੀ ਹੈਗੀ। ਬਹੁਤ ਵਧੀਆ ਲੱਗਦਾ।
ਅੰਤ ਵਿੱਚ ਸੁਆਣਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹ ਸੱਭਿਆਚਾਰਕ ਪ੍ਰੋਗਰਾਮਾਂ ਲੈ ਕੇ?
ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ, ਇੱਥੋਂ ਦੀਆਂ ਸਾਰੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਭੈਣਾਂ ਨੇ, ਇਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਆਪਣੇ ਜਿਹੜਾ ਪੰਜਾਬੀ ਸੱਭਿਆਚਾਰ, ਆਪਣਾ ਵਿਰਸਾ ਜਿਹੜਾ ਬਹੁਤ ਮਹਾਨ ਹੈ, ਇਹਨੂੰ ਸਾਂਭ ਕੇ ਰੱਖੋ। ਇੱਦਾਂ ਦੇ ਮੇਲੇ ਲਵਾਓ ਤਾਂ ਕਿ ਇੱਦਾਂ ਦੇ ਮੇਲਿਆਂ ਦੇ ਵਿੱਚ ਤੁਹਾਡੇ ਆਪਸ ਦੇ ਵਿੱਚ ਜੇ ਆਪਣੀ ਅਜੋਕੀ ਪੀੜ੍ਹੀ ਦੇ ਵਿੱਚ ਉਹ ਪਿਆਰ ਮੁਹੱਬਤ ਤੇ ਮਿਠਾਸ ਭਰੇ ਜਿਹੜੀ ਖਤਮ ਹੋ ਚੁੱਕੀ ਸੀ, ਉਹਨਾਂ 'ਚ ਸਹਿਣਸ਼ੀਲਤਾ ਆਵੇ। ਜ਼ਰੂਰ ਪਿੰਡਾਂ ਦੇ ਵਿੱਚ ਇਹ ਮੇਲੇ ਲੱਗਣੇ ਚਾਹੀਦੇ ਨੇ ਤੇ ਅਸੀਂ ਤਾਂ ਹਮੇਸ਼ਾ ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਜਦੋਂ ਮਰਜ਼ੀ ਸਾਨੂੰ ਬੁਲਾਓ ਇੱਦਾਂ ਦੇ ਮੇਲਿਆਂ 'ਚ, ਹਮੇਸ਼ਾ ਤੁਹਾਡਾ ਸਹਿਯੋਗ ਲਈ ਅਸੀਂ ਤਤਪਰ ਰਹਿੰਦੇ ਹਾਂ।